ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, pb ਤੀਹ farm bhuttiwala channel ਤੇ ਤੁਹਾਡਾ ਸਵਾਗਤ ਹੈ ਬਾਈ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਵੀ ਤਾਂ ਜੋ ਜਿੰਨੀ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚ ਸਕੇ। ਅੱਜ ਵੀ ਆਪਾਂ ਆਪਣਾ ਮੁਰਗਾ ਗਰਮ ਕੀਤਾ ਬਾਈ, ਤਿੰਨ ਬਾਜੀਆਂ ਵਧੀਆ ਜਿਹੜਾ ਵੱਡਾ ਮੁਰਗਾ ਆਪਾਂ ਗਰਮ ਕੀਤਾ ਬਈ, ਵੀ ਮੁਰਗੀਆਂ ਵੱਧ ਤੋਂ ਵੱਧ ਜਾਨਵਰ ਕ੍ਰਾਸ ਕਰੇ, ਚੰਗੇ ਬੱਚੇ ਆਉਣ। ਬਹੁਤ ਵੀਰ ਭਰਾਵਾਂ ਦਾ ਫੋਨ ਆਉਂਦਾ ਸੀ ਆਪਾਂ ਨੂੰ ਵੀ ਆਪਣੇ ਮੁਰਗੇ ਮੁਰਗੀਆਂ ਕ੍ਰਾਸ ਨਹੀਂ ਕਰਦੇਗੇ। ਤੁਹਾਨੂੰ ਲਾਈਵ ਰਿਜ਼ਲਟ ਵਿਖਾਉਣੇ ਆਪਾਂ। ਕੋਈ ਵੀ ਮੰਨ ਕੇ ਚਲੋ ਆਪਾਂ ਮੰਨ ਕੇ ਨੁਸਖਾ ਆਪਣੇ ਜਾਨਵਰਾਂ ਤੇ ਵਰਤਦੇ ਆ ਪਹਿਲਾਂ, ਫੇਰ ਤੁਹਾਡੇ ਨਾਲ ਸ਼ੇਅਰ ਕਰਦੇ ਆ ਬਾਈ। ਆਜੋ ਵੀ ਤੁਹਾਨੂੰ ਆਪਾਂ ਲਾਈਵ ਨੁਸਖਾ ਚੈੱਕ ਕਰਾਉਣੇ ਆ। ਆਹ ਮੁਰਗਾ ਬਈ ਆਪਣਾ ਤਿੰਨ ਬਾਜੀਆਂ ਵਧੀਆ, ਬੇਗਮ ਆ, ਕਾਲੇ ਕੰਡੇ। ਇਹ ਆਪਾਂ ਗਰਮ ਕੀਤਾ ਬਈ ਮੁਰਗਾ, ਠੀਕ ਆ। ਇਹ ਤੁਹਾਨੂੰ ਚੈੱਕ ਕਰਾਉਣੇ ਆ ਇੱਕੋ ਵਾਰੀ ਚ ਕਿੰਨੀਆਂ ਮੁਰਗੀਆਂ ਕ੍ਰਾਸ ਕਰਦਾ। ਆਇਆ ਏ। ਇੱਕ, ਦੋ, ਲਓ ਵੀ ਤਿੰਨ ਮੁਰਗੀਆਂ ਇੱਕ ਵਾਰੀ ਚ ਕ੍ਰਾਸ ਕਰਤੀਆਂ ਬਾਈ, ਠੀਕ ਆ ਨਾ। ਇਹ ਆ ਵੀ ਰਿਜ਼ਲਟ ਮੁਰਗੇ ਦਾ, ਠੀਕ ਆ। ਹੁਣ ਆਪਾਂ ਜਿਹੜਾ ਇਹਨੂੰ ਆਪਾਂ ਨੁਸਖਾ ਲਾਇਆ ਉਹ ਤੁਹਾਨੂੰ ਆਪਾਂ ਦੱਸਣ ਲੱਗੇ ਆ ਵੀ ਮੁਰਗੇ ਨੂੰ ਆਪਾਂ ਕਿਵੇਂ ਗਰਮ ਕੀਤਾ। ਇਹ ਵੀ ਆਪਾਂ ਜਿੰਨਾ ਵੀ ਇਹਨੂੰ ਟ੍ਰੀਟਮੈਂਟ ਦੇਵਾਂਗੇ ਸਾਰਾ ਆਰਗੈਨਿਕ ਆ ਬਈ, ਇਹ ਚ ਮੈਡੀਕਲ ਕੋਈ ਨਹੀਂ ਵਰਤਣਾਗਾ, ਆਪਣੀਆਂ ਘਰੇਲੂ ਚੀਜ਼ਾਂ ਹੀ ਆ ਬਈ ਦੋ ਤਿੰਨ, ਉਹ ਤੁਹਾਨੂੰ ਆਪਾਂ ਦੱਸਣ ਲੱਗੇ ਆ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਈ, ਸਾਰੀ ਜਾਣਕਾਰੀ ਦੇਵਾਂਗੇ, ਜਿੰਨੀ ਵੀ ਤਿਆਰੀ ਤੋਂ ਲੈ ਕੇ ਮੁਰਗੇ ਨੂੰ ਸਾਂਭਣਾ ਕਿਵੇਂ, ਗੋਲੀ ਪਾਣੀ ਸਭ ਕੁਝ ਦੱਸਾਂਗੇ ਬਈ। ਆਜੋ ਤੁਹਾਨੂੰ ਨੁਸਖਾ ਦੱਸਣ ਲੱਗੇ ਆ ਬਈ, ਠੀਕ ਆ। ਖੜ ਜਾ ਉਰੇ ਲਿਆ। ਇਹਨੂੰ ਚੌਥੀ ਵਾਰੀ ਵੀ ਤੁਹਾਨੂੰ ਵੀ ਚੌਥੀ ਮੁਰਗੀ ਵੀ ਕ੍ਰਾਸ ਕਰੂਗਾ ਇਹ। ਲਓ ਵੀ ਚੌਥੀ ਮੁਰਗੀ ਵੀ ਕ੍ਰਾਸ ਕਰਤੀ ਆ, ਕਰ ਲਓ ਚੈੱਕ ਬਾਈ। ਇਹ ਆਪਣੇ ਮੁਰਗੇ ਦਾ ਰਿਜ਼ਲਟ ਜਿਹੜੀ ਆਪਾਂ ਖੁਰਾਕ ਪਾਈ ਇਹਨੂੰ।
ਹਾਂ, ਲਓ ਵੀ ਪੰਜ ਮੁਰਗੀਆਂ ਇੱਕ ਵਾਰੀ ਚ ਕ੍ਰਾਸ ਕੀਤੀਆਂ। ਫੁੱਲ ਰਿਜ਼ਲਟ ਮਿਲੂਗਾ ਆਪਣਾ, ਜਿਹੜੀ ਵੀ ਗੱਲ ਆਪਾਂ ਦੱਸੀ ਹੋਊਗੀ ਆਪਣੀ ਐਰੀ ਗੈਰੀ ਗੱਲ ਨਹੀਂ ਦੱਸਦੇ ਵੀ ਆਪਾਂ। ਕਰ ਲਓ ਚੈੱਕ ਬਈ। ਹੁਣ ਵੀ ਤੁਹਾਨੂੰ ਆਪਾਂ ਨੁਸਖਾ ਦੱਸਣ ਲੱਗੇ ਆ ਜਿਹੜਾ ਆਪਾਂ ਤਿਆਰ ਕਰਨਾ। ਕੀ ਰਹਿ ਗਈ? ਸਭ ਤੋਂ ਪਹਿਲਾਂ ਲੈ ਲੈਣਾ ਗੰਢਾ ਬਈ ਆਪਾਂ, ਚੈੱਕ ਕਰ ਲਓ ਆ ਗੰਢਾ। ਲਓ ਵੀ ਇੰਨਾ ਗੰਢਾ ਦੇਣਾ ਇਹਨੂੰ, ਠੀਕ ਆ। ਇਹਨੂੰ ਚੀਰ ਲਓ ਪਹਿਲਾਂ। ਮਸ਼ੀਨ ਬਣ ਜਾਂਦਾ ਜਾਨਵਰ ਬਈ ਜਮਾਂ। ਇਹ ਬਹੁਤ ਵੀਰ ਭਰਾਵਾਂ ਨੂੰ ਇਹ ਤੋਂ ਪਹਿਲਾਂ ਪ੍ਰੋਬਲਮ ਆ ਚੁੱਕੀ ਆ ਕਿ ਮੁਰਗਾ ਮੁਰਗੀ ਕ੍ਰਾਸ ਨਹੀਂ ਕਰਦਾ। ਆ ਵੀ ਆਪਣਾ ਨੁਸਖਾ ਚੈੱਕ ਕਰ ਲਿਓ, ਜਿਵੇਂ ਤੁਹਾਨੂੰ ਦੱਸਦੇ ਆਪਾਂ ਉਵੇਂ ਕਰਿਓ, ਮਸ਼ੀਨ ਬਣ ਜੂਗਾ ਜਾਨਵਰ ਬਈ। ਆਹ ਹੋ ਗਿਆ ਗੰਢਾ ਆਪਣਾ, ਆਹ ਹੋ ਗਿਆ ਗੁੜ, ਇੰਨਾ ਸਾਰਾ ਗੁੜ ਲੈ ਲੈਣਾ। ਤੇ ਆਹ ਹੋ ਗਈ ਖੋਪੇ ਦੀ ਠੂਠੀ, ਖੋਪਾ ਕਹਿ ਦਿੰਦੇ ਜਿਹੜਾ ਆਪਣਾ, ਠੀਕ ਆ। ਇੰਨਾ ਸਾਰਾ ਦੇਣਾ ਡੇਲੀ, ਇਹਦੇ ਕਤਰੇ ਕਰ ਲੈਣੇ ਐ। ਪੰਜ ਮੁਰਗੀਆਂ ਕ੍ਰਾਸ ਕਰਤੀਆਂ ਮੁਰਗੇ ਨੇ ਬਾਈ ਇਹ ਤੋਂ ਪਹਿਲਾਂ, ਤੇ ਹਜੇ ਦੋ ਮੁਰਗੀਆਂ ਹੋਰ ਵੀ ਨਹੀਂ ਛੱਡਦਾ ਗਾ। ਇਹ ਇੰਨੇ ਕਤਰੇ ਲੈ ਲੈਣੇ ਆਪਾਂ ਖੋਪੇ ਦੀ ਠੂਠੀ ਦੇ, ਠੀਕ ਹੈ। ਤੇ ਆਹ ਹੋ ਗਿਆ ਗੁੜ, ਇੰਨਾ ਸਾਰਾ ਗੁੜ। ਇਹ ਬਈ ਜਦੋਂ ਆਪਾਂ ਜਾਨਵਰ ਨੂੰ ਸ਼ਾਮ ਨੂੰ ਤਾੜਦੇ ਆ, ਠੀਕ ਆ, ਜਦੋਂ ਆਪਾਂ ਸ਼ਾਮ ਨੂੰ ਤਾੜਦੇ ਆ ਉਦੋਂ ਦੇਣਾ, ਇਹ ਦਿਨੇ ਨਹੀਂ ਦੇਣਾ ਗਾ। ਠੀਕ ਆ, ਇੰਨਾ ਸਮਾਨ ਆ। ਠੀਕ ਆ, ਹੋਰ ਰਿਜ਼ਲਟ ਵਿਖਾ ਦਿੰਨਾ ਤੁਹਾਨੂੰ ਮੈਂ। ਆਹ ਛੇਵੀਂ ਮੁਰਗੀ ਦੇ ਮੂਹਰੇ ਕਰਨ ਲੱਗਿਆ ਮੈਂ, ਛੇਵੀਂ ਮੁਰਗੀ ਲਾਤੀ ਆ ਬਈ ਮੁਰਗੇ ਨੇ। ਠੀਕ ਆ, ਕਰ ਲਓ ਚੈੱਕ। ਇਹ ਆ ਵੀ ਰਿਜ਼ਲਟ ਆ ਜਿਹੜਾ ਆਪਾਂ ਨੁਸਖਾ ਤੁਹਾਨੂੰ ਦੱਸਣ ਲੱਗੇ ਆ। ਆਹ ਚੀਜ਼ਾਂ ਕਰ ਲਈਆਂ ਤਿਆਰ ਆਪਾਂ, ਹੁਣ ਆਪਾਂ ਮੁਰਗੇ ਨੂੰ ਦੇਣਾ ਸਮਾਨ। ਆਹ ਸਮਾਨ ਚੈੱਕ ਕਰ ਲਓ। ਇੱਕ ਤਾਂ ਗੁੜ ਆ ਗਿਆ ਡੇਲੀ ਦਾ ਇੰਨਾ ਸਾਰਾ, ਤੇ ਇੱਕ ਆ ਗਈ ਖੋਪੇ ਦੀ ਠੂਠੀ, ਇਹ ਤੁਹਾਨੂੰ ਮੈਂ ਪਹਿਲਾਂ ਦਿਖਾ ਚੁੱਕਿਆ। ਤੇ ਆਹ ਹੋ ਗਿਆ ਗੰਢਾ। ਜੇ ਆਪਦੀ ਆਪ ਚੱਕਦਾ ਜਾਨਵਰ ਤਾਂ ਆਪਦੀ ਆਪ ਦੇ ਦਿਓ, ਇਹ ਨਹੀਂ ਚੱਕਦਾ ਤਾਂ ਉਹਨੂੰ ਹੱਥ ਨਾ ਦੇ ਦਿਓ ਬਾਈ। ਇਹ ਜਿਹੜਾ ਨੁਸਖਾ ਦੇਣਾ ਵੀ ਆਪਾਂ ਸੱਤ ਦਿਨ ਦੇਣਾ ਲਗਾਤਾਰ। ਠੀਕ ਆ, ਜਿਹੜਾ ਮੁਰਗਾ ਜਮਾਂ ਹੀ ਨਹੀਂ ਮੁਰਗਾਂ ਤੇ ਬਹਿੰਦਾ ਉਹਨੂੰ ਪਾਸੇ ਕਰ ਲਓ ਸੱਤ ਦਿਨ। ਤਾਂ ਸੱਤ ਦਿਨ ਬਾਅਦ ਛੱਡੋਗੇ ਨਾ, ਹੱਥ ਤੇ ਮੁਰਗੀ ਕ੍ਰਾਸ ਕਰੂਗਾ ਬਾਈ। ਠੀਕ ਹੈ, ਇਹਦੇ ਨਾਲ ਮੁਰਗੇ ਨੂੰ ਤਾਕਤ ਆਉਂਦੀ ਹੈ, ਨਾਲੇ ਮੁਰਗਾ ਗਰਮ ਰਹਿੰਦਾ। ਮੁਰਗੇ ਦੀ ਜਿਹੜੀ ਮੁਰਗੀ ਨਾ ਕ੍ਰਾਸ ਕਰਨ ਦੀ ਮਰਦਾਨਾ ਸ਼ਕਤੀ ਉਹ ਫੁੱਲ ਸਟਰੋਂਗ ਹੋ ਜਾਂਦੀ ਹੈ ਬਾਈ ਇਹਦੇ ਨਾਲ। ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਵੀਰ ਭਰਾ ਦਾ ਭਲਾ ਹੋ ਸਕੇ। ਪਰ ਸਪੋਰਟ ਕਰੋ ਬਾਈ ਵੱਧ ਤੋਂ ਵੱਧ ਯਾਰ, ਤੁਹਾਡੀ ਸਪੋਰਟ ਦੀ ਲੋੜ ਆ ਬਾਈ।
ਤੁਸੀਂ ਸਪੋਰਟ ਕਰੋਗੇ ਤਾਂ ਫੇਰ ਹੀ ਤੁਹਾਨੂੰ ਹਰੇਕ ਗੱਲ ਦੱਸਾਂਗੇ। ਸਾਨੂੰ ਜਾਣਕਾਰੀ ਤਕਰੀਬਨ ਸਾਰੀ ਹੈਗੀ ਹੈ, ਜਿੰਨੀ ਕੁ ਹੈਗੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਤੋਂ ਬਾਅਦ ਤੁਹਾਨੂੰ ਮੁਰਗੇ ਨੂੰ ਜਦੋਂ ਆਪਾਂ ਗੇਮ ਕਰਨੀ ਹੁੰਦੀ ਆ, ਉਹਦੀ ਗੋਲੀ ਦੱਸਾਂਗੇ ਕਿਵੇਂ ਗੇਮ ਕਰਨੀ ਆ। ਠੀਕ ਆ, ਲੈ ਵੀ ਸਮਾਨ ਇਹਨੂੰ ਦੇਤਾ। ਸਮਾਨ ਦੇ ਕੇ ਇਹਨੂੰ ਫੇਰ ਆਹ ਛੱਡਤਾ ਖੁੱਡੇ 'ਚ। ਕਰ ਲਓ ਚੈੱਕ ਬਈ, ਇਹ ਆਪਣਾ ਬੇਗਮ ਤਿੰਨ ਬਾਜੀਆਂ ਵਧਿਆ। ਕਰ ਲਓ ਚੈੱਕ। ਲਓ ਵੀ ਮਿੱਤਰੋ, ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਪਾਂ ਜਲਦੀ ਹਾਜ਼ਰ ਹੋਵਾਂਗੇ। ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਬਾਈ।